ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ, ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਸਾਰੰਗਪੁਰ ਫੱਸੇ ਬੰਨ ਟੁੱਟਣ ਦੀ ਕੰਗਾਰ ਤੇ ਆ ਗਿਆ ਹੈ।
ਇੱਧਰ ਇੱਧਰ ਨਾਲ ਲੱਗਿਆ। ਇੱਧਰ ਦੇਖੋ ਜੋ ਵੀ ਨਾਲ ਲੱਗ ਗਿਆ।
ਫੋਟੋ ਵੀ
ਤੂੰ ਵੀ ਆ ਜਾ ਨਾਲ।
ਨੌਕਰ ਵੀ ਹੜ ਗਈ ਆ। ਜਿਹੜੇ ਥੈਲੇ ਲਾਏ ਤੇ ਉਹ ਵੀ ਹੜ ਗਏ ਆ।
ਉਹ ਵੀ ਹੜ ਗਏ ਆ।
ਪੰਜ ਪੰਜ ਫੁੱਟ ਦੇ ਥੈਲਿਆਂ ਨੂੰ ਵੀ ਤਰੇੜਾਂ ਆ ਗਈਆਂ। ਇਸ ਕਰਕੇ ਸਾਰ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ,
ਤੇ
ਇੱਧਰ ਦਿਖਾਈ
ਜਲਦ ਤੋਂ ਜਲਦ ਪਹੁੰਚਣ ਦੀ ਕਿਰਪਾਲਤਾ ਕਰੋ ਜੀ।
ਜਲਦੀ ਤੋਂ ਜਲਦੀ ਪਹੁੰਚੋ।
ਆ ਆਲ ਵੀ ਦਿਖਾ ਦੇਣਾ ਨਾਲ ਬੰਨ ਦਾ ਵੀ ਨਾਲ ਲੱਗ ਗਿਆ ਉਰੇ।
ਲੱਗ ਗਿਆ ਜੀ ਨਾਲ।
ਅਗਲੀ ਜਗ੍ਹਾ ਲੱਗ ਗਈ ਢਾਹ, ਮੋਹਰੇ ਢਾਹ ਲੱਗ ਗਈ ਮੋਹਰਲੇ ਪਾਸੇ।
ਆ ਨਾਲ ਲੱਗ ਗਿਆ ਜਮੇ। ਇੱਥੇ ਥੈਲਾ ਵੀ ਕੋਈ ਹੈ ਨਹੀਂ।
ਆ ਆ ਗਿਆ, ਆ ਲੱਗ ਗਿਆ ਨਾਲ।
ਇੱਥੇ ਥੈਲਾ ਵੀ ਕੋਈ ਕੋਈ ਨਹੀਂ ਹੈਗਾ ਥੈਲਾ ਉਰੇ, ਨਾ ਕੋਈ ਥੈਲਾ ਆ। ਜਿਹੜੇ ਆ ਥੈਲੇ ਪਏ ਦੇ ਉਹ ਸਾਰੇ ਤਰੇੜਾਂਗੇ, ਪੰਜ ਫੁੱਟ ਥੈਲੇ ਚੱਕ ਕੇ ਲੈ ਗਿਆ। ਸਵੇਰ ਦੀ ਆ ਇਹ।
ਜਿੰਨਾ ਵੀ ਕੱਲ ਬੇਸ ਬਣਾਇਆ ਸੀਗਾ, ਉਹ ਸਾਰਾ ਰੁੜ ਚੁੱਕਿਆ ਆ।
ਤਰੀਕ ਕੱਲ ਤਰੀਕ ਪੰਜ ਤਰੀਕ ਸੀ, ਪੰਜ ਤਰੀਕ ਦਾ ਛੇ ਹੋ ਗਈ ਸਵੇਰ ਦਾ ਜੀ ਇਹ।
ਹਾਂਜੀ, ਪੰਜ ਤਰੀਕ, ਹਾਂਜੀ।
ਛੇ ਤਰੀਕ ਛੇ ਛੇ ਵਜੇ ਦਾ ਟਾਈਮ ਆ ਇਹ। ਇਹ ਸਾਰੇ ਹੀ ਚੱਕ ਲਿਆ ਜੀ, ਤਰੇੜਾਂ ਆ ਗਈਆਂ ਇਹਨੂੰ ਪੰਜ।
ਛੇ ਤਰੀਕ ਸਵੇਰੇ ਸਵੇਰੇ ਛੇ ਵਜੇ ਦਾ ਟਾਈਮ ਦੇ ਦੋ, ਛੇ ਤਰੀਕ ਅੱਜ ਛੇ ਨੌ ਦੋ ਹਜ਼ਾਰ ਪੱਚੀ।
ਹਾਂ ਹਾਂ ਆਹ ਦੇਖ ਲਓ, ਤਰੇੜਾਂ ਆ ਗਈਆਂ ਆ ਜਾਵੇ ਨਾਲ ਲੱਗ ਗਿਆ।